ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਕੁੱਤੇ ਨੂੰ ਇਹ ਇੱਕ ਚੀਜ਼ ਖੁਆਉਣ ਨਾਲ ਕਦੇ ਨਹੀਂ ਆਵੇਗੀ ਪੈਸੇ ਦੀ ਕਮੀ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਵਾਹਿਗੁਰੂ ਜੀ ਤੁਹਾਡੇ ਘਰ ਵਿੱਚੋਂ ਵੀ ਪੈਸੇ ਦੀ ਤੰਗੀ ਨੂੰ ਦੂਰ ਕਰ ਦੇਣ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਿਸੇ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਹਨ ਕਿ ਉਸ ਦੇ ਦੋ ਪੁੱਤਰ ਸਨ। ਘਰਵਾਲੀ ਅਕਾਲ ਚਲਾਣਾ ਕਰ ਗਈ। ਕਹਿੰਦੇ ਹਨ ਕਿ ਉਹ ਲੋਕਾਂ ਦੇ ਘਰ ਕੰਮ ਕਰਕੇ ਆਪਣੇ ਪੁੱਤਰਾਂ ਦਾ ਪਾਲਣ ਪੋਸ਼ਣ ਕਰਦਾ ਸੀ। ਕੁਝ ਸਮੇਂ ਬਾਅਦ ਪਿਓ ਵੀ ਅਕਾਲ ਚਲਾਣਾ ਕਰ ਗਿਆ। ਵੱਡਾ ਪੁੱਤ ਕਿਸੇ ਜ਼ਮੀਂਦਾਰ ਦੇ ਘਰ ਕੰਮ ਕਰਿਆ ਕਰਦਾ ਸੀ। ਸਾਰਾ ਦਿਨ ਕੰਮ ਵਿੱਚ ਹੀ ਲੱਗਿਆ ਰਹਿੰਦਾ ਸੀ। ਫਿਰ ਕਿਸੇ ਨੇ ਛੋਟੇ ਪੁੱਤਰ ਦਾ ਵਿਆਹ ਕਰਵਾ ਦਿੱਤਾ, ਪਰ ਛੋਟਾ ਪੁੱਤਰ ਕੋਈ ਕੰਮ ਧੰਦਾ ਨਹੀਂ ਸੀ ਕਰਦਾ। ਵੱਡਾ ਭਰਾ ਕਮਾ ਕੇ ਲਿਆਂਦਾ ਤੇ ਉਸੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਘਰ ਵਾਲੀ ਆ ਗਈ ਤਾਂ ਛੋਟਾ ਜਮਾਂ ਵੀ ਕੰਮ ਨਹੀਂ ਕਰਦਾ, ਸਾਰਾ ਦਿਨ ਘਰ ਵਿਹਲਾ ਹੀ ਰਿਹਾ ਕਰਦਾ। ਕਹਿੰਦੇ ਹਨ ਕਿ ਵੱਡਾ ਭਰਾ ਜਿਸ ਜ਼ਮੀਂਦਾਰ ਦੇ ਘਰ ਕੰਮ ਕਰਦਾ ਸੀ, ਉਸ ਜ਼ਮੀਂਦਾਰ ਨੇ ਉਸ ਨੂੰ ਇੱਕ ਗਾਂ ਦੇ ਦਿੱਤੀ ਤੇ ਜ਼ਮੀਂਦਾਰ ਕਹਿੰਦਾ, ਇਹ ਗਾਂ ਲੈ ਜਾ ਤੇ ਇਹਦੇ ਨਾਲ ਤੂੰ ਆਪਣੇ ਘਰ ਦਾ ਗੁਜ਼ਾਰਾ ਚਲਾ ਲਵੀਂ। ਵੱਡੇ ਭਰਾ ਨੇ ਗਾਂ ਲਿਆ ਕੇ ਤੇ ਘਰ ਬੰਨ੍ਹ ਦਿੱਤੀ। ਕਹਿੰਦੇ ਹਨ ਕਿ ਜਿਹੜੇ ਕਿੱਲੇ ਨਾਲ ਗਾਂ ਬੰਨ੍ਹੀ ਸੀ, ਉਸ ਕਿੱਲੇ ਨੂੰ ਤੁੜਾ ਕੇ ਗਾਂ ਭੱਜ ਗਈ। ਉਹਨਾਂ ਦੇ ਘਰ ਦੇ ਆਸ-ਪਾਸ ਕੋਈ ਰੁੱਖ ਵੀ ਨਹੀਂ ਸੀ ਜਿਹਦੇ ਤੋਂ ਲੱਕੜੀ ਵੱਢ ਕੇ ਕਿੱਲਾ ਬਣਾ ਲਵੇ। ਛੋਟਾ ਭਰਾ ਆਪਣੇ ਵੱਡੇ ਭਰਾ ਨੂੰ ਕਹਿੰਦਾ ਕਿ ਤੂੰ ਜਾ ਤੇ ਜਿਹਦੇ ਕੋਲੋਂ ਗਾਂ ਲੈ ਕੇ ਆਇਆ ਹੈ, ਉਹਨੂੰ ਕਹਿ ਕਿੱਲਾ ਵੀ ਦੇ ਦੇਵੇ ਤੇ ਇੰਨਾ ਚਿਰ ਮੈਂ ਟੋਆ ਪੁੱਟਦਾ ਹਾਂ। ਉਹ ਛੋਟਾ ਭਰਾ ਤੇ ਉਸ ਦੀ ਵਹੁਟੀ ਵੱਡੇ ਭਰਾ ਨਾਲ ਬਿਲਕੁਲ ਵੀ ਵਧੀਆ ਸਲੀਕਾ ਨਹੀਂ ਸੀ ਕਰਦੇ। ਬਸ ਉਹ ਕਮਾ ਕੇ ਲਿਆਂਦਾ ਸੀ, ਇਸ ਲਈ ਮੂੰਹ ਦੇ ਮਿੱਠੇ ਬਣੇ ਹੋਏ ਸੀ। ਕਹਿੰਦੇ ਹਨ ਕਿ ਜਦੋਂ ਵੱਡਾ ਭਰਾ ਕਿੱਲਾ ਲੈਣ ਗਿਆ ਤਾਂ ਛੋਟਾ ਪਿੱਛੋਂ ਦੀ ਟੋਆ ਪੁੱਟਣ ਲੱਗਿਆ, ਤਾਂ ਟੋਆ ਪੁੱਟਦੇ ਉਸ ਨੂੰ ਇੱਕ ਗਾਗਰ ਸੋਨੇ ਦੀਆਂ ਮੋਹਰਾਂ ਦੀ ਭਰੀ ਹੋਈ ਲੱਭ ਗਈ। ਉਸਨੇ ਆਪਣੀ ਘਰਵਾਲੀ ਨੂੰ ਆਵਾਜ਼ ਲਗਾਈ। ਘਰਵਾਲੀ ਨੇ ਗਾਗਰ ਨੂੰ ਆਪਣੀ ਚੁੰਨੀ ਨਾਲ ਢੱਕ ਕੇ ਅੰਦਰ ਲੈ ਗਈ। ਉਸਨੇ ਆਪਣੇ ਵੱਡੇ ਭਰਾ ਨੂੰ ਇਸ ਬਾਰੇ ਕੋਈ ਗੱਲ ਨਹੀਂ ਦੱਸੀ। ਉਹ ਕਿੱਲਾ ਲੈ ਆਇਆ ਤੇ ਕਿੱਲਾ ਗੱਡ ਕੇ ਗਾਂ ਉੱਥੇ ਬੰਨ੍ਹ ਦਿੱਤੀ। 2-4 ਦਿਨਾਂ ਬਾਅਦ ਛੋਟੇ ਭਰਾ ਦੀ ਘਰਵਾਲੀ ਕਹਿੰਦੀ ਕਿ ਮੈਂ ਆਪਣੇ ਪੇਕੇ ਘਰ ਜਾਣਾ ਚਾਹੁੰਦੀ ਹਾਂ। ਉਸ ਦਾ ਘਰਵਾਲਾ ਕਹਿੰਦਾ, ਠੀਕ ਹੈ। ਉਹ ਪੇਕੇ ਘਰ ਚਲੀ ਜਾਂਦੀ ਹੈ ਤੇ ਕੁਝ ਮੋਹਰਾਂ ਨਾਲ ਬੰਨ੍ਹ ਕੇ ਲੈ ਗਈ। ਆਉਣ ਲੱਗਿਆਂ 2-4 ਮੱਝਾਂ ਉੱਥੋਂ ਲੈ ਆਈ।
ਕਹਿੰਦੇ ਹਨ ਕਿ ਦੇਖਦੇ ਹੀ ਦੇਖਦੇ ਸਾਰਾ ਘਰ ਮੱਝਾਂ ਦੇ ਨਾਲ ਭਰ ਦਿੱਤਾ। ਦੁੱਧ ਵੇਚ-ਵੇਚ ਕੇ ਉਹ ਵੱਡੇ ਵਪਾਰੀ ਬਣ ਗਏ। ਘਰ ਵੀ ਸੋਹਣਾ ਬਣਾ ਲਿਆ। ਹਜੇ ਵੀ ਆਪਣੇ ਭਰਾ ਨਾਲ ਮਾੜਾ ਵਿਵਹਾਰ ਕਰਦੇ। ਸਵੇਰੇ ਸਾਰੀਆਂ ਗਾਵਾਂ ਤੇ ਮੱਝਾਂ ਉਸ ਨੂੰ ਦੇ ਕੇ ਤੋਰ ਦਿੰਦੇ। ਉਹ ਸਾਰਾ ਦਿਨ ਮੱਝਾਂ ਗਾਵਾਂ ਨੂੰ ਚਰਾ ਕੇ ਸ਼ਾਮ ਨੂੰ ਨੁਹਾ ਕੇ ਲਿਆਂਦਾ ਤੇ ਫਿਰ ਧਾਰਾਂ ਕੱਢਦਾ। ਉਸ ਦੀ ਭਾਬੀ ਉਸ ਨੂੰ ਸੁੱਕੀਆਂ ਰੋਟੀਆਂ ਦੇ ਕੇ ਉੱਤੇ ਅਚਾਰ ਰੱਖ ਦਿੰਦੀ। ਕਹਿੰਦੇ ਪਾਣੀ ਪੀ ਕੇ ਉਹ ਵਿਚਾਰਾ ਗੁਜ਼ਾਰਾ ਕਰ ਲੈਂਦਾ ਤੇ ਮਨ ਵਿੱਚ ਸੋਚਦਾ ਕਿ ਪਰਮਾਤਮਾ ਮੇਰੇ ਨਾਲ ਪਤਾ ਨਹੀਂ ਕਿਹੜੀ ਚੀਜ਼ ਦਾ ਵੈਰ ਕੱਢਦਾ ਪਿਆ ਹੈ। ਕਹਿੰਦੇ ਇੱਕ ਦਿਨ ਸ਼ਾਮ ਨੂੰ ਡੰਗਰਾਂ ਨੂੰ ਚਾਰ ਕੇ ਜਦੋਂ ਘਰ ਆਇਆ ਤਾਂ ਉਹਦੀ ਭਾਬੀ ਨੇ ਉਹੀ ਚਾਰ ਸੁੱਕੀਆਂ ਰੋਟੀਆਂ ਉਸ ਦੀ ਤਲੀ ਤੇ ਰੱਖ ਦਿੱਤੀਆਂ। ਉਹ ਕਦੀ ਸਬਜ਼ੀ ਵੀ ਨਹੀਂ ਦਿੰਦੀ ਸੀ। ਇੰਨੇ ਨੂੰ ਵੱਡੇ ਭਰਾ ਨੂੰ ਯਾਦ ਆਇਆ ਕਿ ਬਾਲਟੀ ਤਾਂ ਮੈਂ ਛੱਪੜ ਤੇ ਹੀ ਭੁੱਲ ਆਇਆ ਹਾਂ ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਬਾਲਟੀ ਛੱਪੜ ਤੇ ਭੁੱਲ ਆਇਆ ਹਾਂ ਤਾਂ ਦੋਨੋਂ ਜਣੇ ਮੇਰੇ ਤੇ ਕਲਪਣਗੇ। ਤੇ ਜਾ ਕੇ ਵੇਖਦਾ ਹੈ ਕਿ ਉਸ ਦੀ ਬਾਲਟੀ ਦੇ ਕੋਲ ਇੱਕ ਬੰਦਾ ਖੜਾ ਆਵਾਜ਼ਾਂ ਲਗਾ ਰਿਹਾ ਸੀ ਕਿ ਇਹ ਬਾਲਟੀ ਕਿਹਦੀ ਹੈ? ਫਿਰ ਉਹਨੇ ਕਿਹਾ, ਇਹ ਬਾਲਟੀ ਮੇਰੀ ਹੈ। ਇਹ ਕਹਿ ਕੇ ਉਹ ਭੱਜਿਆ ਭੱਜਿਆ ਉਸ ਦੇ ਕੋਲ ਗਿਆ ਤੇ ਕਹਿਣ ਲੱਗਾ, ਭਰਾਵਾ, ਇਹ ਬਾਲਟੀ ਮੇਰੇ ਭਰਾ ਤੇ ਭਰਜਾਈ ਦੀ ਹੈ, ਇਸ ਨੂੰ ਨਾ ਲੈ। ਅੱਗੋਂ ਉਹ ਬੰਦਾ ਕਹਿੰਦਾ ਕਿ ਮੈਂ ਕਿਉਂ ਲੈਣਾ ਹੈ, ਮੈਂ ਤਾਂ ਇਸ ਦੀ ਰਾਖੀ ਵਿੱਚ ਖੜਾ ਹਾਂ। ਤੇ ਅੱਗੋਂ ਵੱਡਾ ਭਰਾ ਕਹਿੰਦਾ, ਤੂੰ ਮੇਰੀ ਬਾਲਟੀ ਦੀ ਰਾਖੀ ਕਿਉਂ ਖੜਾ ਹੈ ਤੇ ਤੂੰ ਕੌਣ ਹੈ? ਉਹ ਕਹਿੰਦਾ, ਮੈਂ ਤੇਰੇ ਭਰਾ ਦਾ ਭਾਗ ਹਾਂ ਤੇ ਉਸ ਦੀ ਚੀਜ਼ ਦੀ ਰਾਖੀ ਵਿੱਚ ਖੜਾ ਹਾਂ। ਅੱਗੋਂ ਵੱਡਾ ਭਰਾ ਕਹਿੰਦਾ ਕਿ ਤੂੰ ਮੇਰੇ ਭਰਾ ਦਾ ਭਾਗ ਹੈ ਤਾਂ ਮੇਰਾ ਭਾਗ ਭਾਵ ਕਿਸਮਤ ਕਿੱਥੇ ਹੈ? ਅੱਗੋਂ ਉਹ ਕਹਿੰਦਾ, ਤੇਰੇ ਭਾਗ ਦਰਿਆ ਪਾਰ ਇੱਕ ਰੁੱਖ ਹੈ, ਉੱਥੇ ਸੁੱਤੇ ਪਏ ਹਨ। ਅੱਗੋਂ ਵੱਡੇ ਭਰਾ ਨੇ ਪੁੱਛਿਆ ਕਿ ਉਹ ਜਾਗਣਗੇ ਕਿਵੇਂ? ਉਸ ਦੇ ਭਰਾ ਦੇ ਭਾਗ ਨੇ ਕਿਹਾ ਕਿ ਉੱਥੇ ਨੇੜੇ ਹੀ ਇੱਕ ਸੰਤ ਫਕੀਰ ਬੈਠੇ ਹਨ, ਉਹੀ ਦੱਸਣਗੇ ਉਹ ਜਾਗਣਗੇ ਕਿਵੇਂ। ਤੇ ਫਿਰ ਉਹ ਘਰ ਗਿਆ, ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਭਰਾ ਨੂੰ ਕਹਿੰਦਾ ਕਿ ਮੈਂ ਆਪਣੀ ਜ਼ਿੰਦਗੀ ਜਿੰਨੀ ਇੱਥੇ ਗੁਜ਼ਾਰਨੀ ਸੀ ਉਹ ਗੁਜ਼ਾਰ ਲਈ, ਕਿਉਂਕਿ ਮੇਰੀ ਜ਼ਿੰਦਗੀ ਇੱਥੇ ਨਰਕ ਬਣੀ ਹੋਈ ਹੈ। ਇੱਥੇ ਤਾਂ ਮੈਨੂੰ ਸੁੱਕੀਆਂ ਰੋਟੀਆਂ ਹੀ ਮਿਲਦੀਆਂ ਹਨ, ਪਤਾ ਨਹੀਂ ਮੈਂ ਕਿਹੜੇ ਮਾੜੇ ਕਰਮ ਕੀਤੇ ਹਨ। ਇਸ ਲਈ ਮੈਂ ਤੀਰਥਾਂ ਤੇ ਜਾ ਕੇ ਆਪਣਾ ਅਗਲਾ ਜਨਮ ਸਵਾਰਨਾ ਚਾਹੁੰਦਾ ਹਾਂ ਤੇ ਤੂੰ ਹੁਣ ਆਪਣਾ ਕੰਮਕਾਰ ਆਪ ਦੇਖ ਲਵੀਂ। ਉਹਦਾ ਛੋਟਾ ਭਰਾ ਕਹਿਣ ਲੱਗਾ, ਰੁਕ, ਮੈਂ ਤੇਰੀ ਭਾਬੀ ਨੂੰ ਪੁੱਛ ਕੇ ਆਂਦਾ ਹਾਂ ਤੇ ਫਿਰ ਤੈਨੂੰ ਦੱਸਦਾ ਹਾਂ।
ਉਹ ਆਪਣੀ ਘਰਵਾਲੀ ਕੋਲ ਜਾਂਦਾ ਹੈ ਤੇ ਦੱਸਦਾ ਹੈ ਕਿ ਵੱਡਾ ਭਰਾ ਤੀਰਥ ਤੇ ਜਾਣਾ ਚਾਹੁੰਦਾ ਹੈ। ਅੱਗੋਂ ਉਸਦੀ ਘਰਵਾਲੀ ਕਹਿੰਦੀ, ਮਗਰੋਂ ਲੱਥਣ ਦੇ, ਐਵੇਂ ਹੀ ਅਸੀਂ ਆਪਣੇ ਘਰ ਰੋਟੀ ਦਾ ਉਜਾੜਾ ਬਣਾਇਆ ਪਿਆ ਹੈ, ਇਹਨੂੰ ਘਰੋਂ ਕੱਢ ਦੇ, ਆਪੇ ਕਿਤੇ ਮਰ ਖੱਪ ਜਾਵੇਗਾ। ਤੇ ਛੋਟੇ ਨੇ ਆ ਕੇ ਕਿਹਾ ਕਿ ਜੇ ਤੂੰ ਜਾਣਾ ਚਾਹੁੰਦਾ ਹੈ ਤਾਂ ਜਾ ਸਕਦਾ ਹੈ। ਹੁਣ ਉਹ ਤਾਂ ਭਰਾ ਸੀ, ਇਸ ਲਈ ਇੱਕ ਸੋਨੇ ਦੀ ਮੋਹਰ ਆਪਣੇ ਵੱਡੇ ਭਰਾ ਨੂੰ ਦੇ ਦਿੱਤੀ। ਕਹਿੰਦੇ ਹਨ ਕਿ ਜਿਵੇਂ ਹੀ ਉਹ ਨਗਰ ਤੋਂ ਬਾਹਰ ਨਿਕਲਿਆ ਤਾਂ ਉਸ ਦੇ ਨਾਲ ਇੱਕ ਕੁੱਤਾ ਤੁਰਨ ਲੱਗ ਪਿਆ। ਉਸ ਕੋਲ ਖਾਣ ਲਈ ਰੋਟੀਆਂ ਸੀ ਤੇ ਉਸਨੇ ਇੱਕ ਰੋਟੀ ਉਸ ਕੁੱਤੇ ਨੂੰ ਪਾ ਦਿੱਤੀ। ਕੁੱਤੇ ਨੇ ਰੋਟੀ ਖਾ ਲਈ ਤੇ ਉਸ ਦੇ ਨਾਲ ਨਾਲ ਤੁਰਦਾ ਰਿਹਾ। ਜਦੋਂ ਤੁਰਦੇ ਤੁਰਦੇ ਉਸ ਨੂੰ ਭੁੱਖ ਲੱਗੀ ਤਾਂ ਉਸ ਨੇ ਸੋਚਿਆ ਕਿ ਭੁੱਖ ਲੱਗੀ ਹੈ, ਜਿਹੜੀ ਮੋਹਰ ਹੈ ਇਸ ਨੂੰ ਦੇ ਕੇ ਰੋਟੀਆਂ ਲੈ ਲੈਂਦਾ ਹਾਂ। ਜਦੋਂ ਉਹ ਮੋਹਰ ਨੂੰ ਵੇਖਦਾ ਹੈ ਤਾਂ ਉਹ ਸਵਾਹ ਮਿੱਟੀ ਬਣ ਗਈ ਸੀ। ਉਸਨੇ ਟੋਇਆ ਪੁੱਟਿਆ ਤੇ ਉੱਥੇ ਹੀ ਨੱਪ ਦਿੱਤੀ ਤੇ ਕਹਿੰਦਾ, ਸੱਚੀ ਮੇਰੇ ਭਾਗ ਸੁੱਤੇ ਪਏ ਹਨ। ਤੁਰਦਾ ਤੁਰਦਾ ਉਹ ਇੱਕ ਨਗਰ ਵਿੱਚ ਪੁੱਜਦਾ ਹੈ ਤੇ ਨਗਰ ਵਿੱਚ ਕਹਿੰਦਾ ਕਿ ਮੈਂ ਇੱਥੇ ਰਾਤ ਰੁਕਣਾ ਚਾਹੁੰਦਾ ਹਾਂ, ਕੀ ਮੈਂ ਇੱਥੇ ਰਾਤ ਰੁਕ ਸਕਦਾ ਹਾਂ? ਉਹਨਾਂ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ? ਉਸਨੇ ਕਿਹਾ ਕਿ ਮੈਂ ਇਸ ਨਗਰ ਦੇ ਰਹਿਣ ਵਾਲਾ ਹਾਂ ਤੇ ਮੇਰੇ ਭਾਗ ਫਲਾਣੀ ਥਾਂ ਤੇ ਸੁੱਤੇ ਪਏ ਹਨ ਤੇ ਮੈਂ ਸੰਤ ਫਕੀਰ ਜੀ ਨੂੰ ਪੁੱਛਣ ਚੱਲਿਆ ਹਾਂ ਕਿ ਆਪਣੇ ਸੁੱਤੇ ਭਾਗਾਂ ਨੂੰ ਮੈਂ ਕਿਵੇਂ ਜਗਾਵਾਂ। ਉਸ ਨਗਰ ਵਾਲੇ ਕਹਿੰਦੇ, ਠੀਕ ਹੈ, ਤੂੰ ਇੱਥੇ ਰੁਕ ਸਕਦਾ ਹੈ ਤੇ ਤੂੰ ਸਾਡਾ ਵੀ ਇੱਕ ਸਵਾਲ ਹੈ, ਉਹ ਸੰਤ ਜੀ ਨੂੰ ਪੁੱਛ ਕੇ ਆਵੀਂ ਕਿ ਸਾਡੇ ਆਸ-ਪਾਸ ਦੇ ਸਾਰੇ ਹੀ ਨਗਰਾਂ ਵਿੱਚ ਮੀਂਹ ਪੈ ਜਾਂਦਾ ਹੈ, ਪਰ ਸਾਡੇ ਮੀਂਹ ਨਹੀਂ, ਗੜੇ ਪੈਂਦੇ ਹਨ, ਜਿਹਦੇ ਨਾਲ ਸਾਡੀ ਸਾਰੀ ਫਸਲ ਖਰਾਬ ਹੋ ਜਾਂਦੀ ਹੈ। ਤੇ ਸੰਤ ਜੀ ਨੂੰ ਪੁੱਛ ਕੇ ਆਵੀਂ ਕਿ ਅਸੀਂ ਕਰੀਏ ਜਿਹਦੇ ਨਾਲ ਸਾਡੀ ਫਸਲ ਖਰਾਬ ਨਾ ਹੋਵੇ। ਉਹਨੇ ਕਿਹਾ, ਕੋਈ ਨਹੀਂ, ਜ਼ਰੂਰ ਪੁੱਛ ਆਵਾਂਗਾ। ਪਿੰਡ ਵਾਲਿਆਂ ਨੇ ਉਸ ਨੂੰ ਰੋਟੀ ਪ੍ਰਸ਼ਾਦਾ ਦਿੱਤਾ। ਉਹਨੇ ਕੁੱਤੇ ਨੂੰ ਵੀ ਰੋਟੀ ਪਾਈ ਤੇ ਆਪ ਵੀ ਖਾ ਲਈ ਤੇ ਸੌਂ ਗਿਆ। ਸਵੇਰ ਹੋਈ, ਪਿੰਡ ਵਾਲਿਆਂ ਨੇ ਕੁਝ ਪ੍ਰਸ਼ਾਦੇ ਨਾਲ ਬਣਾ ਦਿੱਤੇ। ਉਹਨੇ ਉਸ ਕੁੱਤੇ ਨੂੰ ਨਾਲ ਲਿਆ ਤੇ ਆਪਣੇ ਸਫ਼ਰ ਤੇ ਤੁਰ ਪਿਆ। ਤੁਰਦੇ ਤੁਰਦੇ ਸਿਖਰ ਦੁਪਹਿਰ ਹੋ ਗਈ ਤੇ ਅੱਗੇ ਜਾ ਕੇ ਵੇਖਦਾ ਹੈ ਕਿ ਇੱਕ ਬਹੁਤ ਸੋਹਣਾ ਖੂਹ ਬਣਿਆ ਹੈ ਤੇ ਆਲੇ ਦੁਆਲੇ ਰੁੱਖ ਹੀ ਰੁੱਖ ਹਨ ਤੇ ਸੋਚਦਾ ਹੈ ਕਿ ਮੈਂ ਇੱਥੇ ਬੈਠ ਕੇ ਰੋਟੀ ਖਾ ਲੈਂਦਾ ਹਾਂ ਤੇ ਖੂਹ ਤੋਂ ਪਾਣੀ ਪੀ ਲਵਾਂਗਾ। ਜਦੋਂ ਉਹ ਰੋਟੀ ਖਾਣ ਲੱਗਦਾ ਹੈ ਤਾਂ ਖੂਹ ਦੇ ਕੋਲ ਇੱਕ ਵੱਡਾ ਪਿੱਪਲ ਦਾ ਰੁੱਖ ਸੀ। ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ ਕਿ ਤੂੰ ਕਿੱਥੇ ਚੱਲਿਆ ਹੈ? ਉਹਨੇ ਕਿਹਾ, ਮੈਂ ਫਲਾਣੇ ਨਗਰ ਤੋਂ ਆਇਆ ਹਾਂ, ਆਪਣੇ ਭਾਗ ਜਗਾਉਣ ਲਈ ਸੰਤ ਜੀ ਕੋਲ ਚੱਲਿਆ ਹਾਂ।
ਅੱਗੋਂ ਰੁੱਖ ਨੇ ਕਿਹਾ ਕਿ ਤੂੰ ਸੰਤ ਜੀ ਨੂੰ ਮੇਰੇ ਬਾਰੇ ਪੁੱਛ ਕੇ ਆਵੀਂ ਕਿ ਮੇਰਾ ਅੱਧਾ ਹਿੱਸਾ ਸੁੱਕਾ ਕਿਉਂ ਹੈ। ਉਹਨੇ ਕਿਹਾ, ਠੀਕ ਹੈ, ਪੁੱਛ ਆਵਾਂਗਾ। ਕਹਿੰਦੇ ਹਨ, ਪ੍ਰਸ਼ਾਦਾ ਪਾਣੀ ਆਪ ਵੀ ਛਕਿਆ ਤੇ ਕੁੱਤੇ ਨੂੰ ਵੀ ਛਕਾਇਆ ਤੇ ਫਿਰ ਕੁੱਤੇ ਨੂੰ ਨਾਲ ਲੈ ਕੇ ਅੱਗੇ ਤੁਰ ਪਿਆ। ਤੁਰਦਾ ਤੁਰਦਾ ਜਦੋਂ ਅੱਗੇ ਪੁੱਜਿਆ ਤਾਂ ਦੇਖਦਾ ਹੈ ਅੱਗੇ ਬਹੁਤ ਵੱਡਾ ਦਰਿਆ ਹੈ। ਦਰਿਆ ਦੇ ਪਾਰ ਇੱਕ ਪਾਸੇ ਇੱਕ ਵੱਡਾ ਰੁੱਖ ਹੈ ਤੇ ਰੁੱਖ ਦੇ ਹੇਠਾਂ ਸੰਤ ਫਕੀਰ ਜੀ ਬੈਠੇ ਹਨ। ਹੁਣ ਉਹ ਦਰਿਆ ਪਾਰ ਕਰਨ ਲਈ ਇੱਧਰ ਉੱਧਰ ਟੱਪ ਰਿਹਾ ਸੀ। ਇੰਨੇ ਨੂੰ ਇੱਕ ਮਗਰਮੱਛ ਆਇਆ ਤੇ ਕਹਿੰਦਾ, ਕੀ ਹੋਇਆ, ਏਦਾਂ ਕਿਉਂ ਟੱਪ ਰਿਹਾ ਹੈ? ਅੱਗੋਂ ਉਹ ਕਹਿੰਦਾ, ਮੈਂ ਦਰਿਆ ਪਾਰ ਸੰਤ ਜੀ ਕੋਲ ਜਾਣਾ ਹੈ ਤੇ ਆਪਣਾ ਭਾਗ ਜਗਾਉਣ ਲਈ ਪੁੱਛਣਾ ਹੈ। ਮਗਰਮੱਛ ਕਹਿੰਦਾ ਕਿ ਮੈਂ ਤੈਨੂੰ ਦਰਿਆ ਪਾਰ ਕਰਵਾ ਦਿਆਂਗਾ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਪਵੇਗਾ। ਉਹ ਕਹਿੰਦਾ, ਉਹ ਕੀ ਹੈ? ਮਗਰਮੱਛ ਕਹਿੰਦਾ, ਮੈਂ ਠੰਡੇ ਠਾਰ ਪਾਣੀ ਵਿੱਚ ਰਹਿੰਦਾ ਹਾਂ, ਫਿਰ ਵੀ ਮੈਂ ਅੰਦਰੋਂ ਤਪਦਾ ਰਹਿੰਦਾ ਹਾਂ। ਸੰਤ ਜੀ ਤੋਂ ਪੁੱਛ ਕੇ ਆਵੀਂ ਕਿ ਮੈਂ ਤਪਦਾ ਕਿਉਂ ਰਹਿੰਦਾ ਹਾਂ। ਉਹ ਕਹਿੰਦਾ, ਠੀਕ ਹੈ, ਮੈਂ ਪੁੱਛ ਆਵਾਂਗਾ। ਮਗਰਮੱਛ ਨੇ ਉਸ ਨੂੰ ਆਪਣੀ ਪਿੱਠ ਤੇ ਬਿਠਾ ਕੇ ਦਰਿਆ ਪਾਰ ਛੱਡ ਦਿੱਤਾ। ਦਰਿਆ ਪਾਰ ਵੱਡਾ ਵੱਡਾ ਘਾਹ ਸੀ। ਉਸ ਨੇ ਸਾਰਾ ਘਾਹ ਪੱਟ ਦਿੱਤਾ ਤੇ ਸੰਤ ਜੀ ਦੇ ਚਰਨਾਂ ਵਿੱਚ ਬੈਠ ਕੇ ਪ੍ਰਣਾਮ ਕੀਤਾ। ਸੰਤ ਫਕੀਰ ਜੀ ਨੇ ਅੱਖਾਂ ਖੋਲ੍ਹ ਕੇ ਉਸ ਵੱਲ ਵੇਖਿਆ ਤੇ ਕਿਹਾ, ਕਿਵੇਂ ਆਇਆ ਹੈ? ਉਸਨੇ ਕਿਹਾ, ਜੀ ਮੈਨੂੰ ਸਾਡੇ ਪਿੰਡ ਦੇ ਛੱਪੜ ਦੇ ਕਿਨਾਰੇ ਮੇਰੇ ਭਰਾ ਦਾ ਭਾਗ ਮਿਲਿਆ ਸੀ। ਉਹਨੇ ਦੱਸਿਆ ਕਿ ਮੇਰੇ ਭਾਗ ਸੁੱਤੇ ਪਏ ਹਨ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਉਹਨਾਂ ਨੂੰ ਕਿਵੇਂ ਜਗਾ ਸਕਦਾ ਹਾਂ। ਸੰਤ ਜੀ ਕਹਿੰਦੇ, ਹਾਂ, ਪਹਿਲਾਂ ਤੇਰੇ ਭਾਗ ਸੁੱਤੇ ਪਏ ਸੀ, ਪਰ ਫਿਰ ਤੇਰੇ ਇੱਕ ਕਰਮ ਨੇ ਤੇਰੇ ਭਾਗਾਂ ਨੂੰ ਜਗਾ ਦਿੱਤਾ ਹੈ। ਤੂੰ ਕਿਸੇ ਐਸੇ ਨੂੰ ਰੋਟੀ ਦਿੰਦਾ ਹੈ ਜਿਹਦਾ ਢਿੱਡ ਭਰਨਾ ਹੈ, ਜਿਹਦੀ ਅਸੀਸ ਨਾਲ ਤੇਰੇ ਭਾਗ ਜਾਗ ਗਏ ਹਨ। ਸੰਤ ਜੀ ਕਹਿੰਦੇ, ਉਹ ਸਾਹਮਣੇ ਰੁੱਖ ਦੇ ਹੇਠਾਂ ਇੱਕ ਗੰਢ ਲੱਗੀ ਚੀਜ਼ ਪਈ ਹੈ, ਉਸ ਨੂੰ ਤੂੰ ਲੈ ਆ। ਉਹ ਰੁੱਖ ਕੋਲ ਗਿਆ ਤੇ ਉਸ ਗੰਢ ਲੱਗੀ ਚੀਜ਼ ਨੂੰ ਲੈ ਆਇਆ। ਸੰਤ ਜੀ ਨੇ ਉਸ ਗੰਢ ਨੂੰ ਖੋਲ੍ਹ ਦਿੱਤਾ ਤੇ ਸੰਤ ਫਕੀਰ ਜੀ ਕਹਿੰਦੇ, ਤੂੰ ਹੁਣ ਜਾ, ਤੈਨੂੰ ਰੰਗ ਭਾਗ ਲੱਗਣਗੇ। ਉਸਨੇ ਕਿਹਾ, ਸੰਤ ਜੀ, ਮੇਰਾ ਇੱਕ ਸਵਾਲ ਹੈ। ਸੰਤ ਜੀ ਕਹਿੰਦੇ, ਪੁੱਛ। ਉਹ ਕਹਿੰਦਾ, ਜਦੋਂ ਮੈਂ ਆ ਰਿਹਾ ਸੀ ਤਾਂ ਦਰਿਆ ਵਿੱਚ ਇੱਕ ਮਗਰਮੱਛ ਸੀ। ਉਸਨੇ ਪੁੱਛਿਆ ਹੈ, ਉਹ ਠੰਡੇ ਠਾਰ ਪਾਣੀ ਵਿੱਚ ਰਹਿ ਕੇ ਵੀ ਅੰਦਰੋਂ ਸੜਦਾ ਤਪਦਾ ਕਿਉਂ ਰਹਿੰਦਾ ਹੈ? ਸੰਤ ਜੀ ਕਹਿੰਦੇ, ਪਿਛਲੇ ਜਨਮ ਵਿੱਚ ਇਹ ਮਗਰਮੱਛ ਬਹੁਤ ਵੱਡਾ ਵਿਦਵਾਨ ਸੀ ਤੇ ਇਸਨੇ ਆਪਣੀ ਵਿੱਦਿਆ ਦਾ ਗਿਆਨ ਕਿਸੇ ਨੂੰ ਵੀ ਨਾ ਦਿੱਤਾ। ਇਸੇ ਕਰਕੇ ਇਸ ਦਾ ਅੰਦਰ ਅੰਦਰੋਂ ਤਪਦਾ ਰਹਿੰਦਾ ਹੈ। ਜੇ ਆਪਣੇ ਗਿਆਨ ਨੂੰ ਕਿਸੇ ਨੂੰ ਦੇ ਦੇਵੇ ਤਾਂ ਉਸ ਦਾ ਅੰਦਰ ਤਪਣੋਂ ਹਟ ਜਾਵੇਗਾ। ਫਿਰ ਉਸਨੇ ਪੁੱਛਿਆ ਕਿ ਜਦੋਂ ਮੈਂ ਆਂਦਾ ਪਿਆ ਸੀ ਤਾਂ ਰਾਹ ਵਿੱਚ ਇੱਕ ਖੂਹ ਦੇ ਕੰਢੇ ਤੇ ਇੱਕ ਵੱਡਾ ਰੁੱਖ ਅੱਧਾ ਹਰਾ ਤੇ ਅੱਧਾ ਸੁੱਕਾ ਹੈ, ਕਿਉਂ? ਸੰਤ ਜੀ ਕਹਿੰਦੇ, ਇੱਥੇ ਇੱਕ ਰਾਜਾ ਸੀ, ਉਸਨੇ ਆਪਣਾ ਸਾਰਾ ਖਜ਼ਾਨਾ ਉਸ ਥਾਂ ਤੇ ਦੱਬ ਦਿੱਤਾ ਸੀ ਤੇ ਉੱਥੇ ਉਹ ਰੁੱਖ ਉੱਗ ਗਿਆ। ਜਿੱਥੇ ਖਜ਼ਾਨਾ ਹੈ ਉਸ ਪਾਸੇ ਜੜ੍ਹਾਂ ਹੇਠਾਂ ਨਹੀਂ ਜਾ ਸਕੀਆਂ, ਇਸ ਲਈ ਸੁੱਕਿਆ ਹੈ। ਜੇ ਉਸ ਦਾ ਖਜ਼ਾਨਾ ਕੋਈ ਕੱਢ ਲਵੇ ਤਾਂ ਉਹ ਸਾਰਾ ਹਰਾ ਭਰਾ ਹੋ ਜਾਵੇਗਾ। ਕਹਿੰਦਾ, ਠੀਕ ਹੈ। ਫਿਰ ਉਸਨੇ ਪੁੱਛਿਆ, ਸੰਤ ਜੀ, ਜਦੋਂ ਮੈਂ ਆ ਰਿਹਾ ਸੀ ਤਾਂ ਰਾਹ ਵਿੱਚ ਇੱਕ ਪਿੰਡ ਸੀ, ਉੱਥੇ ਗੜਿਆਂ ਦੀ ਮਾਰ ਪੈਂਦੀ ਹੈ, ਕਿਉਂ? ਸੰਤ ਜੀ ਕਹਿੰਦੇ, ਉਸ ਪਿੰਡ ਵਿੱਚ ਇੱਕ ਲੜਕੀ ਜਿਸਦੇ ਮਾਂ-ਪਿਓ ਨਹੀਂ ਹਨ ਤੇ ਪਿੰਡ ਵਾਲਿਆਂ ਨੇ ਵੀ ਕਦੇ ਉਸਦੇ ਬਾਰੇ ਕੋਈ ਧਿਆਨ ਨਹੀਂ ਦਿੱਤਾ ਕਿ ਉਸ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ। ਜੇ ਪਿੰਡ ਵਾਲੇ ਮਿਲ ਕੇ ਉਸ ਦਾ ਵਿਆਹ ਕਰ ਦੇਣ ਤਾਂ ਗੜੇ ਪੈਣੇ ਬੰਦ ਹੋ ਜਾਣਗੇ। ਉਹ ਕਹਿੰਦਾ, ਠੀਕ ਹੈ, ਤੇ ਹੁਣ ਜਾਣ ਲੱਗਦਾ ਹੈ। ਸੰਤ ਜੀ ਕਹਿੰਦੇ ਕਿ ਜਿਹੜੇ ਕਰਮ ਕਰਕੇ ਤੇਰੇ ਭਾਗ ਜਾਗੇ ਹਨ ਉਸ ਨੂੰ ਬੰਦ ਨਾ ਕਰੀਂ। ਤੂੰ ਕੁੱਤੇ ਨੂੰ ਰੋਟੀ ਪਾਉਂਦਾ ਸੀ, ਇਸੇ ਲਈ ਤੇਰੇ ਭਾਗ ਜਾਗ ਗਏ ਹਨ ਤੇ ਹੁਣ ਤੂੰ ਰੋਟੀ ਪਾਣੀ ਬੰਦ ਨਾ ਕਰੀਂ। ਉਹ ਕਹਿੰਦਾ, ਠੀਕ ਹੈ ਜੀ। ਇਹ ਕਹਿ ਕੇ ਉਹ ਦਰਿਆ ਦੇ ਕੰਢੇ ਪਹੁੰਚ ਗਿਆ। ਅੱਗੇ ਉਸ ਨੂੰ ਉਹੀ ਮਗਰਮੱਛ ਮਿਲਿਆ। ਉਸਨੇ ਕਿਹਾ, ਦੱਸ ਮੇਰੇ ਨਾਲ ਏਦਾਂ ਕਿਉਂ ਹੁੰਦਾ ਹੈ? ਸੰਤ ਜੀ ਨੇ ਕੀ ਦੱਸਿਆ ਹੈ? ਉਹਨੇ ਕਿਹਾ, ਮੈਨੂੰ ਦੂਜੇ ਕੰਢੇ ਲਾ ਦੇ ਤੇ ਸਾਰਾ ਕੁਝ ਦੱਸ ਦਵਾਂਗਾ। ਮਗਰਮੱਛ ਨੇ ਉਸ ਨੂੰ ਦੂਜੇ ਕੰਢੇ ਤੇ ਲਾ ਦਿੱਤਾ। ਉਹਨੇ ਕਿਹਾ ਕਿ ਸੰਤ ਜੀ ਕਹਿੰਦੇ ਹਨ ਕਿ ਤੂੰ ਪਿਛਲੇ ਜਨਮ ਵਿੱਚ 14 ਵਿੱਦਿਆਵਾਂ ਨੂੰ ਜਾਣਦਾ ਸੀ ਤੇ ਆਪਣਾ ਗਿਆਨ ਨਾ ਦੇਣ ਕਰਕੇ ਹੀ ਤੂੰ ਮੱਚਦਾ ਰਹਿੰਦਾ ਹੈ। ਮਗਰਮੱਛ ਕਹਿੰਦਾ, ਇੱਥੇ ਹੋਰ ਕੋਈ ਤਾਂ ਹੈ ਨਹੀਂ, ਇਸ ਲਈ ਉਹ ਗਿਆਨ ਮੈਂ ਤੈਨੂੰ ਹੀ ਦੇ ਦਿੰਦਾ ਹਾਂ। ਇਹ ਕਹਿ ਕੇ ਮਗਰਮੱਛ ਨੇ 14 ਫੂਕਾਂ ਉਸ ਦੇ ਕੰਨ ਵਿੱਚ ਮਾਰੀਆਂ ਤੇ ਉਸ ਦਾ ਮੱਚਣਾ ਬੰਦ ਹੋ ਗਿਆ। ਸਾਰਾ ਗਿਆਨ ਉਸ ਨੂੰ ਮਿਲ ਗਿਆ। ਹੁਣ ਉਹ ਕੁੱਤੇ ਨੂੰ ਆਪਣੇ ਨਾਲ ਲੈ ਕੇ ਉਸ ਖੂਹ ਦੇ ਕੋਲ ਆ ਗਿਆ। ਰੁੱਖ ਨੇ ਪੁੱਛਿਆ, ਮੇਰੇ ਪ੍ਰਸ਼ਨ ਦਾ ਕੀ ਉੱਤਰ ਦਿੱਤਾ ਸੰਤ ਜੀ ਨੇ? ਅੱਗੋਂ ਉਹ ਕਹਿਣ ਲੱਗਿਆ ਕਿ ਤੇਰੇ ਹੇਠਾਂ ਖਜ਼ਾਨਾ ਦੱਬਿਆ ਹੋਇਆ ਹੈ, ਜੇ ਕੋਈ ਕੱਢ ਲਵੇਗਾ ਤਾਂ ਤੂੰ ਹਰਾ ਭਰਾ ਹੋ ਜਾਵੇਂਗਾ। ਰੁੱਖ ਨੇ ਕਿਹਾ, ਇਸ ਸਮੇਂ ਇੱਥੇ ਹੋਰ ਕੋਈ ਤਾਂ ਹੈ ਨਹੀਂ, ਏਦਾਂ ਕਰ ਤੂੰ ਹੀ ਕੱਢ ਲੈ ਤੇ ਮੈਨੂੰ ਸੌਖਾ ਕਰ ਦੇ।
ਉਹਨੇ ਸਾਰਾ ਖਜ਼ਾਨਾ ਉੱਥੋਂ ਕੱਢ ਕੇ ਤੇ ਫਿਰ ਉਸ ਖੂਹ ਦੇ ਇੱਕ ਪਾਸੇ ਰੱਖ ਦਿੱਤਾ ਤੇ ਫਿਰ ਉਸ ਪਿੰਡ ਵੱਲ ਆ ਗਿਆ। ਪਿੰਡ ਵਾਲਿਆਂ ਨੂੰ ਕਿਹਾ ਕਿ ਤੁਸੀਂ ਸਾਰੇ ਪਿੰਡ ਵਾਲੇ ਇੱਕ ਥਾਂ ਤੇ ਇਕੱਠੇ ਹੋ ਜਾਓ ਤੇ ਫਿਰ ਮੈਂ ਦੱਸਾਂਗਾ। ਸਾਰੇ ਇੱਕ ਥਾਂ ਤੇ ਇਕੱਠੇ ਹੋ ਗਏ। ਉਹਨੇ ਕਿਹਾ ਕਿ ਪਿੰਡ ਵਿੱਚ ਇੱਕ ਧੀ ਹੈ, ਉਸ ਦੇ ਮਾਂ-ਪਿਓ ਅਕਾਲ ਚਲਾਣਾ ਕਰ ਗਏ ਹਨ। ਤੁਸੀਂ ਸਾਰਿਆਂ ਨੇ ਕਦੇ ਉਸ ਦੇ ਬਾਰੇ ਨਹੀਂ ਸੋਚਿਆ। ਸਾਰੇ ਮਿਲ ਕੇ ਉਹਦਾ ਵਿਆਹ ਕਰ ਦਵੋ ਤੇ ਸਭ ਠੀਕ ਹੋ ਜਾਵੇਗਾ। ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕੀਤੇ ਤੇ ਉਸ ਨੂੰ ਕਿਹਾ ਕਿ ਤੇਰੇ ਤੋਂ ਚੰਗਾ ਵਰ ਕਿੱਥੇ ਮਿਲੇਗਾ। ਏਦਾਂ ਕਹਿ ਕੇ ਉਸ ਨਾਲ ਉਸ ਲੜਕੀ ਦਾ ਵਿਆਹ ਕਰ ਦਿੱਤਾ। ਇਹ ਇੱਕ ਮਹੀਨਾ ਪਿੰਡ ਵਿੱਚ ਰਿਹਾ ਤੇ ਫਿਰ ਪਿੰਡ ਵਾਲਿਆਂ ਨੂੰ ਕਹਿਣ ਲੱਗਿਆ ਕਿ ਤੁਹਾਡੇ ਕੋਲ ਜੋ ਵੀ ਸਾਧਨ ਹੈ, ਉਹ ਲੈ ਕੇ ਮੇਰੇ ਨਾਲ ਚਲੋ। ਸਾਰੇ ਆਪਣਾ ਆਪਣਾ ਸਾਧਨ ਲੈ ਕੇ ਉਸ ਨਾਲ ਤੁਰ ਪਏ ਤੇ ਫਿਰ ਉਹ ਉਹਨਾਂ ਸਭ ਨੂੰ ਉਸੇ ਖੂਹ ਦੇ ਕੋਲ ਲੈ ਗਿਆ ਤੇ ਜਿਹੜਾ ਖਜ਼ਾਨਾ ਸੀ, ਉਹਨਾਂ ਨੂੰ ਸਾਰਾ ਵੰਡ ਦਿੱਤਾ। ਪਿੰਡ ਵਾਲਿਆਂ ਨੇ ਬਹੁਤ ਸਾਰਾ ਦਾਨ ਦਹੇਜ ਦੇ ਕੇ ਉਸ ਨੂੰ ਵਿਦਾ ਕੀਤਾ। ਜਦ ਉਹ ਆਪਣੇ ਪਿੰਡ ਦੇ ਕੋਲ ਪੁੱਜਿਆ ਤਾਂ ਉਸ ਨੂੰ ਯਾਦ ਆਇਆ ਕਿ ਉਹਨੇ ਇੱਥੇ ਸਵਾਹ ਬਣੀ ਹੋਈ, ਮਿੱਟੀ ਬਣੀ ਹੋਈ ਮੋਹਰ ਦੱਬੀ ਸੀ। ਉਹਨੇ ਸੋਚਿਆ, ਦੇਖ ਤਾਂ ਲਵਾਂ ਉਹ ਇੱਥੇ ਹੈ ਵੀ ਕਿ ਨਹੀਂ। ਜਦੋਂ ਪੁੱਟਿਆ ਤਾਂ ਉੱਥੇ ਸੋਨੇ ਦੀ ਮੋਹਰ ਸੀ ਤੇ ਉਹ ਕਹਿਣ ਲੱਗਾ, ਸੱਚਮੁੱਚ ਹੀ ਮੇਰੇ ਭਾਗ ਜਾਗ ਗਏ ਹਨ। ਜਦੋਂ ਉਹ ਘਰ ਗਿਆ ਤੇ ਆਰਾਮ ਨਾਲ ਰਹਿਣ ਲੱਗਿਆ ਤੇ ਉਹ ਸਮਝ ਗਿਆ ਸੀ ਕਿ ਇੱਕ ਕੁੱਤੇ ਨੂੰ ਰੋਟੀ ਪਾਉਣ ਨਾਲ ਜੇ ਉਸ ਦੇ ਭਾਗ ਜਾਗ ਸਕਦੇ ਹਨ, ਜੇ ਉਹ ਹਰ ਰੋਜ਼ ਭੁੱਖਿਆਂ ਨੂੰ ਪ੍ਰਸ਼ਾਦਾ ਅਤੇ ਜ਼ਰੂਰਤਮੰਦ ਦੀ ਸਹਾਇਤਾ ਕਰੇਗਾ ਤਾਂ ਉਸ ਦੇ ਭਾਗ ਹਮੇਸ਼ਾ ਲਈ ਜਾਗੇ ਰਹਿਣਗੇ। ਪਰਮਾਤਮਾ ਹਮੇਸ਼ਾ ਹੀ ਉਸ ਦਾ ਸਾਥ ਦੇਣਗੇ। ਇਸ ਤਰ੍ਹਾਂ ਉਹ ਕਦੇ ਵੀ ਕਿਸੇ ਨੂੰ ਭੁੱਖਾ ਨਾ ਰਹਿਣ ਦਿੰਦਾ। ਜੇ ਕਿਸੇ ਨੂੰ ਕੰਮ ਦੀ ਲੋੜ ਹੁੰਦੀ ਤਾਂ ਉਸ ਨੂੰ ਕੰਮ ਦੇ ਦਿੰਦਾ। ਜੇ ਕਿਸੇ ਨੂੰ ਅੰਨ ਦੀ ਲੋੜ ਹੁੰਦੀ ਤਾਂ ਉਸ ਨੂੰ ਅੰਨ ਦਿੰਦਾ। ਇਸ ਤਰ੍ਹਾਂ ਉਹ ਸਭ ਦਾ ਭਲਾ ਲੋਚਦਾ ਤੇ ਕਹਿੰਦੇ ਹਨ ਕਿ ਜੋ ਕਿਸੇ ਦਾ ਭਲਾ ਲੋਚਦੇ ਹਨ ਤਾਂ ਪਰਮਾਤਮਾ ਉਸ ਦੇ ਸੁੱਤੇ ਭਾਗਾਂ ਨੂੰ ਵੀ ਜਗਾ ਦਿੰਦੇ ਹਨ। ਜੋ ਉਹਦੇ ਕਰਮਾਂ ਵਿੱਚ ਨਹੀਂ ਵੀ ਲਿਖਿਆ ਹੋਵੇ ਤਾਂ ਵੀ ਲਿਖ ਦਿੰਦੇ ਹਨ। ਇਹ ਬੇਜ਼ੁਬਾਨਾਂ ਦੀ ਜ਼ੁਬਾਨ ਨਹੀਂ ਹੁੰਦੀ, ਪਰ ਇਹਨਾਂ ਦੀ ਅਸੀਸ ਸਾਡੀਆਂ ਸਾਰੀਆਂ ਹੀ ਦੁੱਖਾਂ ਤਕਲੀਫਾਂ ਨੂੰ ਦੂਰ ਕਰ ਦਿੰਦੀਆਂ ਹਨ। ਇਸ ਤਰ੍ਹਾਂ ਉਸ ਇੱਕ ਰੋਟੀ ਨੇ ਉਸ ਦੀ ਕਿਸਮਤ ਨੂੰ ਬਦਲ ਦਿੱਤਾ। ਜੇ ਅਸੀਂ ਵੀ ਇਸੇ ਤਰ੍ਹਾਂ ਕਰਾਂਗੇ ਤਾਂ ਪਰਮਾਤਮਾ ਸਾਡੇ ਵੀ ਸੁੱਤੇ ਹੋਏ ਭਾਗਾਂ ਨੂੰ ਜਗਾ ਦੇਣਗੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਨਾਲ ਹੀ ਨਾਲ channel ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।